ਸ਼੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਗੋਪਾਲ ਨਗਰ ਮਜੀਠਾ ਰੋਡ ਵਿਖੇ ਅੱਖਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਕੈਂਪ ਦਾ ਉਦਘਾਟਨ ਕਾਂਗਰਸ ਪਾਰਟੀ ਦੇ ਸ਼ਹਿਰੀ ਪ੍ਰਧਾਨ ਸੌਰਵ ਮਿੱਠੂ ਮਦਾਨ ਨੇ ਕੀਤਾ। ਇਸ ਮੌਕੇ ਕਮੇਟੀ ਦੇ ਪ੍ਰਧਾਨ ਕੈਲਾਸ਼ ਕਲਨ ਨੇ ਆਖਿਆ ਕਿ ਕਮੇਟੀ ਵੱਲੋਂ ਜ਼ਰੂਰਤਮੰਦ ਲੋਕਾਂ ਲਈ ਲਗਾਤਾਰ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਏ ਜਾ ਰਹੇ ਹਨ। ਇਸੇ ਮੁਹਿੰਮ ਤਹਿਤ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਹੈ। ਉਹਨਾਂ ਆਖਿਆ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਇਹ ਕੈਂਪ ਜਾਰੀ ਰਹਿਣਗੇ। ਇਸ ਮੌਕੇ ਸੀਨੀਅਰ ਵਾਈਸ ਪ੍ਰਧਾਨ ਰਕੇਸ਼ ਤੁਲੀ, ਜਨਰਲ ਸੈਕਟਰੀ ਸੁਨੀਲ ਆਨੰਦ, ਨਰੇਸ਼ ਆਨੰਦ, ਜਗਮੋਹਨ ਸਹਿਗਲ, ਸੰਜੀਵ ਸ਼ਰਮਾ, ਪੰਕਜ ਸੇਠੀ, ਸੰਜੀਵ ਸੇਠ ਸਮੇਤ ਕਮੇਟੀ ਦੇ ਮੈਂਬਰ ਹਾਜ਼ਰ ਸਨ।
ਇਹ ਕਮੇਟੀ ਮੇਰੇ ਪਰਿਵਾਰ ਵਾਂਗੂ ਹੈ। ਇਹ ਮੈਨੂੰ ਪਰਿਵਾਰ ਵਾਂਗੂ ਪਿਆਰ ਕਰਦੇ ਆ। ਜਦੋਂ ਮੈਂ ਪ੍ਰਧਾਨ ਨਹੀਂ ਸੀ, ਉਦੋਂ ਵੀ ਮੈਂ ਇਸ ਤਰ੍ਹਾਂ ਆਉਂਦਾ ਸੀ। ਅੱਜ ਪ੍ਰਧਾਨ ਬਣ ਕੇ ਵੀ ਮੈਂ ਪਹਿਲੀ ਵਾਰ ਇੱਥੇ ਆਇਆ ਤੇ ਇੰਨਾ ਵਧੀਆ ਕੈਂਪ ਮੈਨੂੰ ਨਹੀਂ ਲੱਗਾ ਹੋਊਗਾ ਕਿ ਕਿਸੇ ਮੰਦਿਰ 'ਚ ਲੱਗਦਾ ਹੋਊਗਾ ਤੇ ਇੰਨਾ ਡਿਸਿਪਲਿਨ ਨਾਲ, ਤੇ ਹਰ ਬੰਦਾ ਆਪਣੀ ਡਿਊਟੀ ਸਮਝ ਰਿਹਾ, ਚਾਹੇ ਉਹ ਪ੍ਰਧਾਨ ਹੈ, ਚਾਹੇ ਉਹ ਜਨਰਲ ਸੈਕਟਰੀ ਹੈ, ਚਾਹੇ ਉਹ ਵਾਈਸ ਪ੍ਰਧਾਨ ਹੈ, ਚਾਹੇ ਉਹ ਸੈਕਟਰੀ ਹੈ। ਹਰ ਬੰਦਾ ਆਪਣੀ ਡਿਊਟੀ ਸਮਝ ਕੇ ਕੈਂਪ ਨੂੰ ਲਗਾ ਰਿਹਾ ਹੈ। ਲੋਕਾਂ ਨੂੰ ਹਰ ਚੀਜ਼ ਦੀ ਹਰ ਸਰਵਿਸ ਪ੍ਰੋਵਾਈਡ ਹੋ ਰਹੀ ਹੈ ਤੇ ਮੈਂ ਤੇ ਇਹੋ ਹੀ ਚਾਹੁੰਦਾ, ਪਰਮਾਤਮਾ ਇਹਨਾਂ ਨੂੰ ਸਾਰਿਆਂ ਨੂੰ ਬਲ ਬਖਸ਼ੇ, ਇਹ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰਨ, ਇਸ ਤਰ੍ਹਾਂ ਹੀ ਸੇਵਾ ਲੋਕਾਂ ਦੀ ਕਰਦੇ ਰਹਿਣ, ਕਿਉਂਕਿ ਲੋਕਾਂ ਦੀ ਸੇਵਾ ਹੀ ਸਭ ਤੋਂ ਉੱਤਮ ਸੇਵਾ ਹੈ। ਇਹ ਪਰਮਾਤਮਾ ਦੇ ਅੱਗੇ ਮੈਂ ਅਰਦਾਸ ਕਰਦਾ, ਇਹ ਸਾਰਿਆਂ ਨੂੰ ਇਸ ਤਰ੍ਹਾਂ ਹੀ ਸ਼ਕਤੀ ਦੇਣ, ਤੰਦਰੁਸਤੀਆਂ ਬਖਸ਼ਣ ਤੇ ਇਸ ਤਰ੍ਹਾਂ ਹੀ ਕੈਂਪ ਲਾਉਂਦੇ ਰਹਿਣ ਤੇ ਲੋਕਾਂ ਦੀ ਸੇਵਾ ਕਰਦੇ ਰਹਿਣ।
ਅੱਜ ਸ਼੍ਰੀ ਗੋਪਾਲ ਮੰਦਰ ਕਮੇਟੀ ਵੱਲੋਂ ਕ੍ਰਿਸ਼ਨਾ ਹੈਲਥ ਕੇਅਰ ਐਂਡ ਪੈਥ ਲੈਬ ਵਿੱਚ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਮਾਹਿਰ ਡਾਕਟਰ, ASG hospital ਦੇ ਮਾਹਿਰ ਡਾਕਟਰ ਮਰੀਜ਼ ਅੱਖਾਂ ਦੀ ਫ੍ਰੀ ਜਾਂਚ ਕਰ ਰਹੇ ਹਨ ਔਰ ਔਰਥੋ ਦੇ ਡਾਕਟਰ ਵੀ ਇਸ ਮਰੀਜ਼ਾਂ ਦੀ ਫ੍ਰੀ ਜਾਂਚ ਕਰ ਰਹੇ ਹਨ। ਲੋਕ ਇਹਦੇ ਵਿੱਚ ਬਹੁਤ ਭਾਰੀ ਗਿਣਤੀ ਵਿੱਚ ਪੁੱਜ ਕੇ ਆਪਣੇ ਸੁਵਿਧਾ ਦਾ ਫਾਇਦਾ ਉਠਾ ਰਹੇ ਹਨ ਔਰ ਇਸ ਦੇ ਨਾਲ ਨਾਲ ਹੀ ਮੰਦਰ ਕਮੇਟੀ ਵੱਲੋਂ ਨਿਰੰਤਰ ਆਪਣਾ ਡਾਕਟਰ ਦੀ ਸੇਵਾਵਾਂ ਦਿੱਤੀਆਂ ਜਾ ਰਹੀਆਂ, ਜਿਹੜੀ ਕਿ ਮੰਦਰ ਵੱਲੋਂ ਫ੍ਰੀ ਦਵਾਈ ਦਿੱਤੀ ਜਾ ਰਹੀ ਹੈ। ਔਰ ਇਹਦੇ ਨਾਲ ਹੀ ਮੈਂ ਹੋਰ ਦੱਸਣਾ ਚਾਹੁੰਦਾ ਹਾਂ ਵੀ ਜਿਹੜੀ ਲੋੜਵੰਦ ਲੋਕਾਂ ਨੂੰ ਅੱਖਾਂ ਦੀ ਜਾਂਚ ਦੇ ਦੌਰਾਨ ਜਿਹੜੀ ਜਾਂਚ ਐਨਕਾਂ ਦੀ ਫ੍ਰੀ ਸੇਵਾ ਕੀਤੀ ਜਾਏਗੀ ਔਰ ਦਾਨੀ ਸੱਜਣਾ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਮੈਂ ਉਹਨਾਂ ਦਾਨੀ ਸੱਜਣਾ ਦਾ ਵੀ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੈਂਪ ਵਿੱਚ ਐਨਕਾਂ ਦੀ ਸੇਵਾ ਨਿਭਾਈ ਹੈ।
ਦੇਖੋ ਜੀ, ਅਸੀਂ ਜਿਹੜੀ ਮਾਨਵਤਾ ਦੀ ਸੇਵਾ ਸਾਡੇ ਸ਼੍ਰੀ ਗੋਪਾਲ ਮੰਦਰ ਕਮੇਟੀ ਵੱਲੋਂ ਹਮੇਸ਼ਾ ਹੀ ਨਿਭਾਈ ਜਾਂਦੀ ਹੈ। ਕਦੀ ਹੱਡੀਆਂ ਵਾਲੇ ਡਾਕਟਰ, ਕਦੀ ਦੰਦਾਂ ਵਾਲੇ ਡਾਕਟਰ, ਕਦੀ ਅੱਜ ਜਿਵੇਂ ਉਸ ਲੜੀ ਅਨੁਸਾਰ ਅੱਖਾਂ ਵਾਲੇ ਡਾਕਟਰ, ASG hospital ਵਾਲੇ ਮਾਹਰ ਡਾਕਟਰ ਅੱਜ ਸਾਡੇ ਕੋਲ ਪਹੁੰਚੇ ਨੇ। ਉਹ ਸਾਰੇ ਸੰਗਤ ਦਾ, ਸਾਰੇ ਭਗਤ ਜਨਾਂ ਦਾ, ਸਾਰੇ ਇਲਾਕਾ ਨਿਵਾਸੀਆਂ ਦਾ ਅੱਖਾਂ ਦੀ ਜਾਂਚ ਫ੍ਰੀ ਕਰ ਰਹੇ ਨੇ। ਉਸ ਦੌਰਾਨ ਕੋਈ ਵੀ ਚੀਜ਼, ਚਾਹੇ ਉਹਦੇ 'ਚ ਦਵਾਈ ਦੀ ਲੋੜ ਹੈ, ਚਾਹੇ ਕਿਸੇ ਟੈਸਟ ਦੀ ਲੋੜ ਹੈ, ਉਹ ਮੰਦਰ ਵੱਲੋਂ ਫ੍ਰੀ ਦਿੱਤਾ ਜਾ ਰਿਹਾ। ਔਰ ਜੇ ਕਿਸੇ ਨੂੰ ਐਨਕ ਲੱਗਦੀ ਹੈ, ਉਹ ਕਿਸੇ ਵੀ ਨੰਬਰ ਦੀ ਹੋਵੇਗੀ, ਉਹ ਵੀ ਮੰਦਰ ਵੱਲੋਂ ਫ੍ਰੀ ਦਿੱਤੀ ਜਾਏਗੀ। ਇਹ ਸੇਵਾ ਸ਼੍ਰੀ ਗੋਪਾਲ ਮੰਦਰ ਕਮੇਟੀ ਵੱਲੋਂ ਸਾਰੇ ਭਗਤ ਜਨਾਂ ਦੇ ਸਹਿਯੋਗ ਨਾਲ, ਕਿਉਂਕਿ ਇਹ ਕੰਮ ਇਕੱਲੇ ਕਮੇਟੀ ਦਾ ਨਹੀਂ ਹੈ, ਸਾਰੇ ਭਗਤਾਂ ਦਾ ਸਹਿਯੋਗ ਰਹਿੰਦਾ। ਇਹ ਸਮੇਂ-ਸਮੇਂ ਤੇ ਕੈਂਪ ਲੱਗਦੇ ਆ, ਪਬਲਿਕ ਨੂੰ ਇਹਦੀਆਂ ਸਹੂਲਤਾਂ, ਭਗਤ ਜਨਾਂ ਨੂੰ ਇਹਦੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ।